ਦਵਾਈ ਛਿੜਕਣੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਆਹ ਮਾੜਾ ਜਿਹਾ ਕੈਮਰਾ ਨੇੜੇ ਕਰਕੇ ਦਿਖਾ ਦੀਂ। ਆਹ ਬਾਈ ਜਮਾਂ ਬਰੀਕ ਕਚਰਾ ਆ ਇਸ ਟਾਈਮ, ਆਹ ਜਮਾਂ ਉੱਗਿਆ ਪਿਆ। ਆਹ ਬਾਈ ਜੀ ਬਾਥੂ ਆ, ਇਸ ਟਾਈਮ ਗੁਲਾਬੀ ਰੰਗ ਦਾ ਬਾਥੂ ਉੱਗਿਆ ਇਹ ਜਮਾਂ। ਜਦੋਂ ਲੇਟ ਵੈਰਾਈਟੀ ਹੈ ਜਿਹੜੀ ਆਪਣੀ ਅਪ੍ਰੈਲ ਦੇ ਵਿੱਚ ਆਉਣੀ ਆ। ਜਿਹੜੀ ਲੇਟ ਗੋਭੀ ਦੇ ਵਿੱਚ ਬਾਥੂ ਹੋ ਜਾਂਦਾ ਬਾਈ, ਇੱਕ ਤਾਂ ਅਸਰ ਬਹੁਤ ਜ਼ਿਆਦਾ ਲੈਂਦਾ। ਇਹ ਆ ਬਾਈ ਦਵਾਈ Oxigold ਆ, ਮਾੜੇ ਨੇੜੇ ਕਰਕੇ ਦਿਖਾ ਦੇ। ਅਡਾਮਾ ਕੰਪਨੀ ਦੀ ਆਉਂਦੀ ਆ ਬਾਈ ਇਹ, ਹੋਰ ਵੀ ਦੋ ਤਿੰਨ ਕੰਪਨੀਆਂ ਦੀ ਆਉਂਦੀ ਆ। ਗੋਭੀ ਤੇ ਜਿਹੜੀ ਜਦੋਂ ਇਹਨੂੰ ਗੋਭੀ ਨੂੰ ਬ੍ਰੇਕ ਪਾਤਾ ਇਹਨੇ ਹਫਤੇ ਵਾਸਤੇ, ਤਾਂ ਆਪਣੀ ਇੱਕ ਹਫਤਾ ਸਮਝ ਲਓ 10 ਦਿਨ ਗੋਭੀ ਹੋਰ ਲੇਟ ਹੋ ਜਾਣੀ ਆ। ਹਲਕੀ ਡੋਜ਼ ਦੇਣੀ ਆ, ਜ਼ਿਆਦਾ ਡੋਜ਼ ਨਹੀਂ ਦੇਣੀ। ਜਿਵੇਂ ਗੰਢਿਆਂ ਦੇ ਵਿੱਚ ਵੀ ਆਪਣੇ ਸਲੂਕਣ ਵਗੈਰਾ ਜਾਂ ਬਾਥੂ ਨਿਕਲ ਆਉਂਦਾ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਅੱਜ ਭਰਾਵੋ ਆਪਾਂ ਗੋਭੀ ਨੂੰ ਤਕਰੀਬਨ ਆਪਣੀ ਨੂੰ ਫੁੱਲ ਗੋਭੀ ਤੇ ਪੱਤ ਗੋਭੀ ਦੋਵੇਂ ਲੱਗੀਆਂ ਹੋਈਆਂ ਵੈਰਾਈਟੀਆਂ। ਇਹ ਲੱਕੀ ਵੈਰਾਈਟੀ ਆ ਬਾਈ ਜਿਹੜੀ ਸਿੰਜੈਂਟਾ ਦੀ ਆਪਣੀ ਲੇਟ ਵੈਰਾਈਟੀ ਹੈ ਜਿਹੜੀ ਆਪਣੀ ਅਪ੍ਰੈਲ ਦੇ ਵਿੱਚ ਆਉਣੀ ਆ। ਤੇ ਨਾਲ ਜਿਹੜਾ ਇੱਕ ਕਿੱਲਾ ਆਪਾਂ ਪੱਤਾ ਗੋਭੀ ਦਾ ਲਾਇਆ। ਤੇ ਫੋਨ ਕਾਲਜ਼ ਭਰਾ ਬਹੁਤ ਕਰਦੇ ਆ ਬਈ ਸਾਡੇ ਯਾਰ ਜਿਹੜੇ ਬੂਟੇ ਸੁੱਕਦੇ ਆ, ਉਹਦੇ ਬਾਰੇ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਵੀ ਜਿਹੜੀ ਪਨੀਰੀ 'ਚ ਹੀ ਪ੍ਰੋਬਲਮ ਆਉਂਦੀ ਆ। ਤੇ ਉਦੋਂ ਬਾਅਦ ਜਿਹੜਾ ਖੇਤ ਦੇ ਵਿੱਚ ਗੰਦ ਉੱਗਦਾ, ਜਿਵੇਂ ਕਹਿ ਦਈਏ ਆਪਾਂ ਬਾਥੂ ਜਾਂ ਸਲੂਕਣ, ਐਟਸਟ ਕਹਿ ਦਿੰਨੇ ਆਪਾਂ, ਤੇ ਇਹੋ ਜਿਹੀਆਂ ਛੋਟੀਆਂ-ਮੋਟੀਆਂ ਜਿਹੜੇ ਕਚਰੇ ਇਹ ਉੱਗਦੇ ਆ ਬਾਈ, ਜਿਹੜਾ ਬਾਥੂ ਆ ਉਹਨੂੰ ਤਾਂ ਕੰਟਰੋਲ ਕਰਨਾ ਬਹੁਤ ਜ਼ਰੂਰੀ ਆ ਲੇਟ ਦੇ ਵਿੱਚ, ਕਿਉਂਕਿ ਜਿਹੜੀ ਲੇਟ ਗੋਭੀ ਦੇ ਵਿੱਚ ਬਾਥੂ ਹੋ ਜਾਂਦਾ ਬਾਈ, ਇੱਕ ਤਾਂ ਅਸਰ ਬਹੁਤ ਜ਼ਿਆਦਾ ਲੈਂਦਾ ਗੋਭੀ ਤੇ, ਬੜੀ ਉਹਨੂੰ ਪ੍ਰੋਬਲਮ ਆਉਂਦੀ ਆ, ਕਿਉਂਕਿ ਬਾਥੂ ਦੇ ਉੱਤੇ ਜਿਹੜਾ ਸੁੰਡੀ, ਸਭ ਤੋਂ ਪਹਿਲਾਂ ਬਾਥੂ ਦੇ ਉੱਤੇ ਸੁੰਡੀ ਆਉਂਦੀ ਆ, ਤੇ ਬਾਥੂ ਤੋਂ ਬਾਅਦ ਫਿਰ ਬਾਈ ਜੀ ਜਿਹੜੀ ਗੋਭੀ ਤੇ ਕੰਟਰੋਲ ਕਰਨੀ ਔਖੀ ਹੋ ਜਾਂਦੀ ਆ। ਲੇਟ ਵਾਲੀ ਗੋਭੀ ਦੀ ਗੱਲ ਕਰਾਂਗੇ ਆਪਾਂ ਅੱਜ। ਬਾਈ ਜੀ ਇਹਨੂੰ ਹਫਤਾ ਹੋ ਗਿਆ ਗੋਭੀ ਲੱਗੀ ਨੂੰ, ਤੇ ਹਫਤੇ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਇਹਦੇ ਜਿਹੜੇ ਕੱਖ ਆ, ਜਿਹੜੇ ਵਿੱਚ ਗੰਦ ਉੱਗਦਾ, ਬਰੀਕ ਕਚਰਾ, ਉਹਦਾ ਕੰਟਰੋਲ ਕਰਨਾ ਹੈ। ਉਹ ਤੁਹਾਨੂੰ ਪਹਿਲਾਂ ਮੈਂ ਦਿਖਾ ਦਿਆਂ ਵੀ ਅੱਜ ਹਫਤੇ ਬਾਅਦ ਆਪਾਂ ਇਹਦੇ ਤੇ ਜਿਹੜੀ ਦਵਾਈ ਛਿੜਕਣੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆਂ। ਆਹ ਮਾੜਾ ਜਿਹਾ ਕੈਮਰਾ ਨੇੜੇ ਕਰਕੇ ਦਿਖਾ ਦੀਂ। ਆਹ ਬਾਈ ਜਮਾਂ ਬਰੀਕ ਕਚਰਾ ਆ ਇਸ ਟਾਈਮ, ਆਹ ਜਮਾਂ ਉੱਗਿਆ ਪਿਆ ਆ। ਮੈਂ ਤੁਹਾਨੂੰ ਪੱਟ ਕੇ ਵੀ ਦਿਖਾ ਦਿੰਦਾ, ਸ਼ਾਇਦ ਕੈਮਰੇ ਦੇ ਵਿੱਚ ਨਾ ਹੀ ਆਵੇ। ਆਹ ਬਾਈ ਜੀ ਬਾਥੂ ਆ, ਇਸ ਟਾਈਮ ਗੁਲਾਬੀ ਰੰਗ ਦਾ ਬਾਥੂ ਉੱਗਿਆ ਇਹ ਜਮਾਂ। ਜਦੋਂ ਮਤਲਬ ਕਿ ਕੋਈ ਵੀ ਆਪਣਾ ਬੀ ਉੱਗਦਾ ਤੇ ਇਸ ਤਰ੍ਹਾਂ ਪਹਿਲਾਂ ਬਰੀਕ ਕਚਰਾ ਬਾਈ ਸਾਰੇ ਵਾਹਣ ਦੇ ਵਿੱਚ ਇਹ ਹੁਣ ਇਸ ਟਾਈਮ। ਹੁਣ ਬਾਈ ਜੀ ਇਹਦਾ ਹੱਲ ਆ ਜਿਹੜਾ ਹਫਤੇ ਤੋਂ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਬੰਦਾ ਕਰ ਲੇ ਤਾਂ ਬਾਹਲਾ ਵਧੀਆ ਹੈ। ਜੇ ਉਦੋਂ ਉੱਤੇ ਲੰਘ ਜੇ ਟਾਈਮ ਤਾਂ ਫੇਰ ਬਾਈ ਜੀ ਦਵਾਈ ਦੀ ਡੋਜ਼ ਵੀ ਵਧਾਉਣੀ ਪੈਂਦੀ ਆ ਤੇ ਇਹਦੇ ਵੀ ਮਰਨ ਦੇ ਜਿਹੜੇ ਚਾਂਸ ਆ ਘਟ ਜਾਂਦੇ ਆ, ਕਿਉਂਕਿ ਇਹ ਥੱਲੇ ਆਪਦੀ ਜੜ੍ਹ ਬਣਾ ਜਾਂਦਾ। ਹੁਣ ਹਜੇ ਤਾਈਂ ਇਹ ਸਮਝ ਲਓ ਵੀ ਇਹਨੇ ਆਪਦਾ, ਆਪਾਂ ਕਹਿ ਸਕਦੇ ਹਾਂ ਇੱਕ ਢੰਗੂਰ ਵਾਂਗੂ ਢੰਗੂਰ ਹੀ ਫੁੱਟਿਆ ਇਹਦਾ। ਤੇ ਇਹਨੂੰ ਜਿਹੜੀ ਦਵਾਈ ਆ ਉਹ ਦਿਖਾ ਦਈਏ ਤੁਹਾਨੂੰ। ਇਹ ਆ ਬਾਈ ਦਵਾਈ Oxigold ਆ, ਮਾੜੇ ਨੇੜੇ ਕਰਕੇ ਦਿਖਾ ਦੇ। ਅਡਾਮਾ ਕੰਪਨੀ ਦੀ ਆਉਂਦੀ ਆ ਬਾਈ ਇਹ, ਹੋਰ ਵੀ ਦੋ ਤਿੰਨ ਕੰਪਨੀਆਂ ਦੀ ਆਉਂਦੀ ਆ। ਤੇ Oxigold ਆ ਬਾਈ ਇਹ ਜਿਹੜੀ ਆਪਾਂ ਹੱਥ ਵਾਲੀ ਡਰੰਮੀ ਦੇ ਵਿੱਚ ਪਾਉਣੀ ਆ। ਤਕਰੀਬਨ ਜੇ ਤਾਂ ਜ਼ਿਆਦਾ ਤਾਂ ਥੋੜ੍ਹੀ ਜਿਹੀ ਡੋਜ਼ ਵਧਾ ਲਓ, 7 ਤੋਂ 8 ਗ੍ਰਾਮ ਕਰ ਲਓ, ਜੇ ਘੱਟ ਆ ਤਾਂ 5 ਤੋਂ 6 ਕਰ ਲਓ। ਕਿਉਂਕਿ ਜਦੋਂ ਇਹ ਮੋਟਾ ਹੋ ਜਾਂਦਾ ਬਾਈ ਕੱਖ, ਉਦੋਂ ਜਦੋਂ ਡੋਜ਼ ਆਪਾਂ ਵਧਾਵਾਂਗੇ, ਦਵਾਈ ਦੀ ਡੋਜ਼ ਵਧਾਵਾਂਗੇ, ਤਾਂ ਆਪਣੀ ਜਿਹੜੀ ਗੋਭੀ ਤੇ ਨੁਕਸਾਨ ਕਰੂਗੀ, ਕਿਉਂਕਿ ਗੋਭੀ ਨੂੰ ਝਲੂ ਦੂਗੀ, ਕੇਰਾਂ ਇੱਕ ਹਫ਼ਤੇ ਵਾਸਤੇ ਰੋਕ ਦੂਗੀ। ਤੇ ਕੋਸ਼ਿਸ਼ ਕਰੋ ਵੀ ਜਿਹੜਾ ਹਫ਼ਤੇ ਤੋਂ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹ ਸਪਰੇਅ ਆ ਜ਼ਰੂਰੀ ਆ ਲੱਗਣੀ, ਕਿਉਂਕਿ ਗੋਭੀ ਤੇ ਜਿਹੜੀ ਜਦੋਂ ਇਹਨੂੰ ਗੋਭੀ ਨੂੰ ਬ੍ਰੇਕ ਪਾਤਾ ਇਹਨੇ ਹਫ਼ਤੇ ਵਾਸਤੇ, ਤਾਂ ਆਪਣੀ ਇੱਕ ਹਫ਼ਤਾ ਸਮਝ ਲਓ 10 ਦਿਨ ਗੋਭੀ ਹੋਰ ਲੇਟ ਹੋ ਜਾਣੀ। ਉਹਦੇ ਨਾਲ ਕੀ ਹੋਊਗਾ, ਜਦੋਂ ਲੇਟ 'ਚ ਉਹਨੂੰ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਮੰਜਣ ਵਗੈਰਾ ਹੋਰ ਵੱਧ ਦੇਣਾ ਪਊਗਾ, ਕਿਉਂਕਿ ਇਹਨੇ ਕੇਰਾਂ ਇੱਕ ਹਫ਼ਤਾ 10 ਦਿਨ ਤਾਂ ਇਹਨੇ ਬ੍ਰੇਕਾਂ ਲਵਾ ਦੇਣੀਆਂ ਨਾ ਇਹਦੀਆਂ। ਇੱਕ ਗੱਲ ਹੋਰ ਆ ਬਈ, ਕਈ ਭਰਾ ਕਹਿੰਦੇ ਸੀ ਵੀ ਇਹ ਦਵਾਈ ਜਿਹੜੀ ਕਿਸ ਕਿਸ ਚੀਜ਼ ਤੇ ਪੈਂਦੀ ਆ। ਇਹ ਬਾਈ ਸਿਰਫ ਗੋਭੀ, ਬੰਦ ਗੋਭੀ ਤੇ ਫੁੱਲ ਗੋਭੀ ਤੇ ਪੈਂਦੀ ਆ, ਨਾ ਇਹ ਟਮਾਟਰਾਂ ਤੇ ਪੈਂਦੀ ਆ, ਨਾ ਇਹ ਮਟਰਾਂ ਤੇ ਪੈਂਦੀ ਆ, ਨਾ ਇਹ ਮਿਰਚ ਤੇ ਪੈਂਦੀ ਆ। ਤਕਰੀਬਨ ਹੋਰ ਮੈਂ ਤਾਂ ਕਿਸੇ ਚੀਜ਼ ਤੇ ਨਹੀਂ ਵਰਤੀ। ਹਾਂ, ਗੰਢਿਆਂ ਦਾ ਜਿਹੜਾ ਗੰਢਾ ਆਪਾਂ ਪਿਆਜ਼ ਲਾਉਨੇ ਆ, ਆਪਾਂ ਖੇਤ ਦੇ ਵਿੱਚ ਲਾਉਨੇ ਆ, ਉੱਥੇ ਬਾਈ ਜੀ ਇਹ ਕੰਮ ਆਪਦਾ ਪੂਰਾ ਕਰਦੀ ਆ, ਕਿਉਂਕਿ ਗੰਢੇ ਨੂੰ ਜਿਹੜਾ ਆਪਾਂ ਪਲਾਂਟਿੰਗ ਕਰਨਾ ਉਹਦੇ ਵਿੱਚ ਕੋਈ ਇਹਦਾ ਨੁਕਸਾਨ ਨਹੀਂਗਾ। ਹਲਕੀ ਡੋਜ਼ ਦੇਣੀ ਆ, ਜ਼ਿਆਦਾ ਡੋਜ਼ ਨਹੀਂ ਦੇਣੀ। ਜਿਵੇਂ ਗੰਢਿਆਂ ਦੇ ਵਿੱਚ ਵੀ ਆਪਣੇ ਸਲੂਕਣ ਵਗੈਰਾ ਜਾਂ ਬਾਥੂ ਨਿਕਲ ਆਉਂਦਾ, ਤਾਂ 15 ਕੁ ਦਿਨਾਂ ਬਾਅਦ ਜਿਹੜੀ ਇਹਦੀ ਹਲਕੀ ਜਿਹੀ ਡੋਜ਼ ਨਿਕਲ ਜੇ ਤਾਂ ਗੰਢਿਆਂ ਦੇ ਵਿੱਚ ਕਾਮਯਾਬ ਆ ਬਾਈ ਇਹ ਪੂਰੀ। ਤੇ ਬਾਕੀ ਬਾਈ ਜੀ ਜਿਹੜੀ ਹੁਣ ਅੱਜ ਇਹਨੂੰ ਆਪਾਂ ਸਪਰੇਅ ਕਰਾ ਰਹੇ ਹਾਂ Oxigold ਦੀ, ਤੇ ਹਲਕਾ ਜਿਹਾ ਪਾਣੀ ਦੇਵਾਂਗੇ ਤੇ ਹਲਕੀ ਜਿਹੀ ਇਹਨੂੰ ਡੇਢ ਅੱਧਾ ਕੁ ਗੱਟਾ ਯੂਰੀਆ ਦਾ ਨਾਲ ਇਹਨੂੰ ਥੋੜ੍ਹੀ ਜਿਹੀ ਡੋਜ਼ ਦੇਵਾਂਗੇ, ਜਿਹੜੇ ਬੂਟੇ ਆ ਚੱਲ ਪੈਣਗੇ। ਦੂਜੇ ਪਾਣੀ ਤੋਂ ਬਾਅਦ ਤੀਜੇ ਪਾਣੀ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੀ ਆਪਾਂ ਮਿੱਟੀ ਲਾਵਾਂਗੇ ਉਹ ਤੁਹਾਨੂੰ ਦਿਖਾਵਾਂਗੇ। ਆਪਣੇ ਜਿਹੜੇ ਉਹ ਹਲ ਬਣੇ ਵੇ ਆ ਮਿੱਟੀ ਲਾਉਣ ਵਾਲੇ ਟਰੈਕਟਰ ਤੇ, ਉਹ ਵੀ ਚੱਲਦੇ ਵਿਖਾ ਦਿਆਂਗੇ ਤੁਹਾਨੂੰ ਵੀ ਇਹਨਾਂ ਵਾਹਣਾਂ ਦੇ ਵਿੱਚ ਹੀ ਆਪਾਂ ਜਿਹੜੇ ਹੈਗੇ ਆ ਉਹ ਚੱਲਦਾ ਵਿਖਾਵਾਂਗੇ। ਤੇ ਇੱਕ ਬਾਈਆਂ ਦਾ ਮੈਸੇਜ ਸੀਗਾ ਵੀ ਯਾਰ ਤੂੰ 5 ਜਨਵਰੀ ਵਾਲੀ ਕਣਕ ਆ ਜਿਹੜੀ ਉਹ ਸਾਨੂੰ ਜ਼ਰੂਰ ਦਿਖਾਈਂ। ਉਹ ਬਾਈ ਕੋਰ ਭਿਉਂਤੀ ਆ ਆਪਾਂ, ਹਜੇ 3-4 ਦਿਨ ਹੀ ਹੋਏ ਆ, ਤੇ ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ, ਦਿਖਾਉਂਦੇ ਰਵਾਂਗੇ। ਤੇ ਬਸ ਬਣੇ ਰਹੋ ਸਾਡੇ ਪੇਜ ਨਾਲ, ਤੇ ਆਪਾਂ ਜਾਣਕਾਰੀ ਬਾਈ ਜੀ ਪੂਰੀ ਜਿਹੜੀ ਹੈਗੀ ਆ ਉਹ ਦਿੰਦੇ ਰਹਿੰਦੇ ਆ, ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।